ਸੀ। ਇੱਕ ਨਾ ਪਰਿਵਾਰ ਦੇ ਵਿੱਚ ਇੱਕ ਧੀ ਨੇ ਜਨਮ ਲੈ ਲਿਆ। ਪਰਿਵਾਰ ਬੜਾ ਗਰੀਬ ਸੀ ਤੇ ਪੁਰਾਤਨ ਸਮੇਂ ਦੇ ਵਿੱਚ ਡਰ ਵੀ ਹੁੰਦਾ ਸੀ ਕਿ ਜਦੋਂ ਧੀ ਜਵਾਨ ਹੋਏਗੀ, ਪਤਾ ਨਹੀਂ ਇਹਨੂੰ ਕਿਹਨੇ ਕੀ ਕਰਨਾ ਤੇ ਜ਼ਬਰਦਸਤੀ ਕਿਸੇ ਨੇ ਲੈ ਜਾਣਾ, ਹਮਲਾਵਰ ਆਉਂਦੇ ਨੇ, ਇਦਾਂ ਹੀ ਹੁੰਦਾ ਸੀ ਪਹਿਲਾਂ। ਇੱਕ ਡਰ ਵੀ ਹੁੰਦਾ ਸੀ ਪਰਿਵਾਰ ਦੇ ਵਿੱਚ ਕਿ ਧੀ ਜਦੋਂ ਜਵਾਨ ਹੋਏਗੀ ਇਹਦਾ ਕੀ ਬਣੇਗਾ। ਹੁਣ ਪਰਿਵਾਰ ਦੇ ਵਿੱਚ ਧੀ ਨੇ ਜਨਮ ਲਿਆ ਤੇ ਘਰਦਿਆਂ ਨੇ ਚੋਰੀ ਨਾ ਉਸ ਧੀ ਨੂੰ ਇੱਕ ਘੜੇ ਦੇ ਵਿੱਚ ਪਾ ਕੇ, ਭਾਂਡੇ ਦੇ ਵਿੱਚ ਪਾ ਕੇ ਤੇ ਜਾ ਕੇ ਖੇਤਾਂ ਦੇ ਵਿੱਚ ਨੱਪ ਦਿੱਤਾ ਥੱਲੇ। ਤੇ ਜਦੋਂ ਹੁਣ ਘਰ ਵਿੱਚ ਪਤਾ ਲੱਗਦਾ ਹੀ, ਹੁਣ ਘਰ ਵਿੱਚ ਆਇਆ ਵੱਡਾ ਜੀ ਆਇਆ, ਤਾਇਆ ਸੀ ਬੱਚੀ ਦਾ। ਤਾਏ ਨੇ ਆਣ ਕੇ ਪੁੱਛਿਆ ਕਿ ਬੱਚੀ ਦਾ ਜਨਮ ਹੋਇਆ ਤੇ ਬੱਚੀ ਕਿੱਥੇ ਆ? ਜਦੋਂ ਉਹਨੂੰ ਪਤਾ ਲੱਗਾ ਸਾਰੀ ਗੱਲ ਦਾ ਕਿ ਇਹਨਾਂ ਦੇ ਜਾ ਕੇ ਉੱਥੇ ਨੱਪ ਆਏ ਖੇਤ ਦੇ ਵਿੱਚ ਘੜੇ ਦੇ ਵਿੱਚ ਪਾ ਕੇ, ਉਸ ਬੱਚੀ ਦਾ ਤਾਇਆ ਗਿਆ ਤੇ ਉਹਨੇ ਜਾ ਕੇ ਉਸ ਬੱਚੀ ਨੂੰ ਕੱਢਿਆ, ਉੱਥੋਂ ਪੁੱਟਿਆ ਟੋਏ ਦੇ ਵਿੱਚੋਂ, ਘੜੇ ਦੇ ਵਿੱਚੋਂ ਕੱਢਿਆ ਜੀ। ਤੇ ਜਦੋਂ ਘੜੇ ਚੋਂ ਕੱਟਿਆ ਕੱਢਿਆ ਨਾ, ਅਜੇ ਥੋੜ੍ਹੇ ਥੋੜ੍ਹੇ ਉਹਦੇ ਸਵਾਸ ਚੱਲਦੇ ਸਨ। ਬਾਕੀ ਜਦੋਂ ਕੁਦਰਤ ਨੂੰ ਜੋ ਭਾਉਂਦਾ ਹੋਵੇ ਨਾ, ਉਹ ਹੋ ਕੇ ਰਹਿੰਦਾ ਜੇ। ਉਹ ਉਸ ਬੱਚੀ ਨੂੰ ਲੈ ਆਏ ਘਰੇ, ਬੱਚੀ ਨੂੰ ਪਾਲਿਆ, ਵੱਡਾ ਕੀਤਾ ਤੇ ਜਿੱਦਣ ਉਸ ਬੱਚੀ ਦਾ ਵਿਆਹ ਕੀਤਾ ਨਾ, ਆਨੰਦ ਕਾਰਜ ਹੋਇਆ, ਉਸੇ ਬੱਚੀ ਦੀ ਕੁੱਖ ਦੇ ਵਿੱਚੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ ਜੇ। ਉਹਦਾ ਨਾਂ ਸੀ ਰਾਜ ਕੌਰ, ਬੀਬੀ ਰਾਜ ਕੌਰ। ਵੇਖੋ, ਪਤਾ ਨਹੀਂ ਅੱਜ ਦੇ ਸਮੇਂ ਵਿੱਚ ਸੋਚ ਕੇ ਵੇਖੋ, ਪਤਾ ਨਹੀਂ ਕਿੰਨੀਆਂ ਕੁ ਧੀਆਂ ਕੁੱਖਾਂ 'ਚ ਮਾਰ ਦਿੱਤੀਆਂ ਲੋਕਾਂ ਨੇ। ਕਿਸੇ ਦੀ ਕੁੱਖ 'ਚੋਂ ਇੰਜੀਨੀਅਰ ਪੈਦਾ ਹੋਣਾ ਸੀ, ਕਿਸੇ ਦੀ ਕੁੱਖ 'ਚੋਂ ਕੌਮ ਦਾ ਆਗੂ ਪੈਦਾ ਹੋਣਾ ਸੀ, ਕਿਸੇ ਦੀ ਕੁੱਖ ਦੇ ਵਿੱਚੋਂ ਕੋਈ ਚੰਗਾ ਡਾਕਟਰ ਪੈਦਾ ਹੋਣਾ ਸੀ। ਇਹਨਾਂ ਲੋਕਾਂ ਦੀ ਮਨ ਮਨਮਤ ਨੇ, ਇਹਨਾਂ ਲੋਕਾਂ ਦੇ ਸਵਾਰਥ ਨੇ, ਇਹਨਾਂ ਲੋਕਾਂ ਦੇ ਅੰਦਰ ਜੋ ਤੇਰ ਮੇਲ ਚੱਲਦਾ ਨਾ, ਇਹਨੇ ਸਾਰਾ ਕੁਝ ਨੁਕਸਾਨ ਕਰਕੇ ਰੱਖ ਦਿੱਤਾ। ਜਿਵੇਂ ਉਸ ਬੀਬੀ ਰਾਜ ਕੌਰ ਨੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ ਤੇ ਜਿਹਨੇ ਪੰਜਾਬ ਤੇ ਰਾਜ ਕੀਤਾ, ਗੋਰਿਆਂ ਤੇ ਰਾਜ ਕੀਤਾ, ਲੰਮਾ ਸਮਾਂ ਰਾਜ ਕੀਤਾ। ਪਤਾ ਨਹੀਂ ਕਿੰਨੇ ਕੁ ਰਾਜੇ ਸਾਡੇ ਵੀ ਪੰਜਾਬ ਦੇ ਵਿੱਚ ਬੀਬੀਆਂ ਨੇ ਕੁੱਖਾਂ 'ਚ ਹੀ ਮਾਰ ਦਿੱਤੇ ਧੀਆਂ ਦਾ ਕਤਲ ਕਰ ਕਰਕੇ। ਅਗਿਆਨਤਾ ਅੱਜ ਵੀ ਹੈ।